ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਗੱਲ ਕਰਾਂਗੇ ਭਾਰਤੀ ਸੰਵਿਧਾਨ ਦੇ ਮ, ਬਿਲਕੁਲ ਦਿਲ ਦੀ, ਯਾਨੀ ਮੌਲਿਕ ਅਧਿਕਾਰਾਂ ਦੀ।
ਹਾਂਜੀ, ਬਹੁਤ ਅਹਿਮ ਵਿਸ਼ਾ ਹੈ ਇਹ।
ਖਾਸ ਕਰਕੇ ਅਸੀਂ ਭਾਰਤ ਦੇ Article ਬਾਰਾਂ ਤੋਂ ਲੈ ਕੇ ਬਾਈ ਤੱਕ ਉਹਨਾਂ ਦੀ ਥੋੜੀ ਗਹਿਰਾਈ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਸਾਡੇ ਕੋਲ ਕੁਝ ਜਾਣਕਾਰੀ ਹੈ ਇਸ ਬਾਰੇ ਤੇ ਸਾਡਾ ਮਕਸਦ ਹੈ ਕਿ ਇਹਨਾਂ ਹੱਕਾਂ ਨੂੰ ਨਾ ਬਿਲਕੁਲ ਸੌਖੇ ਤਰੀਕੇ ਨਾਲ ਸਮਝੀਏ। ਅ, ਇਹ ਕੀ ਨੇ, ਕਿੰਨਾ ਕੁ ਇਹਨਾਂ ਦਾ ਦਾਇਰਾ ਹੈ ਤੇ ਸਾਡੇ ਸਾਰਿਆਂ ਲਈ ਇਹ ਕਿਉਂ ਜ਼ਰੂਰੀ ਨੇ।
ਹਾਂ, ਕਿਉਂਕਿ ਇਹ ਸਿੱਧਾ ਸਾਡੀ ਜ਼ਿੰਦਗੀ ਨਾਲ ਜੁੜੇ ਹੋਏ ਨੇ।
ਚਲੋ ਫਿਰ ਸ਼ੁਰੂ ਕਰੀਏ। ਅੱਛਾ, ਅ, ਕਦੇ ਸੋਚਿਆ ਕਿ ਜਦੋਂ ਸੰਵਿਧਾਨ ਸਟੇਟ ਜਾਂ ਰਾਜ ਸ਼ਬਦ ਵਰਤਦਾ ਹੈ ਤਾਂ ਅਸਲ 'ਚ ਕੌਣ ਹੁੰਦਾ ਉਹ ਸਟੇਟ?
ਹਾਂ, ਇਹ ਸਵਾਲ ਬਹੁਤ ਬੁਨਿਆਦੀ ਹੈ, ਕਿਉਂਕਿ ਇਸੇ ਤੋਂ ਪਤਾ ਲੱਗਦਾ ਹੈ ਕਿ ਇਹ ਹੱਕ ਮੰਗਣੇ ਕਿਸ ਤੋਂ ਨੇ। Article ਬਾਰਾਂ ਇਹੀ ਦੱਸਦਾ ਹੈ।
ਤਾਂ ਫਿਰ ਆਓ Article ਬਾਰਾਂ ਨੂੰ ਹੀ ਪਹਿਲਾਂ ਫੜਦੇ ਹਾਂ। ਇਹ ਸਟੇਟ ਨੂੰ ਕਿਵੇਂ ਸਮਝਾਉਂਦਾ ਹੈ? ਕੌਣ-ਕੌਣ ਆ ਜਾਂਦਾ ਇਸ ਵਿੱਚ?
ਦੇਖੋ, Article ਬਾਰਾਂ ਨਾ ਸਟੇਟ ਦਾ ਮਤਲਬ ਬਹੁਤ ਬਹੁਤ ਵੱਡਾ ਰੱਖਦਾ ਹੈ। ਇਸ ਵਿੱਚ ਸਿੱਧਾ ਸਿੱਧਾ ਤਾਂ ਭਾਰਤ ਸਰਕਾਰ ਤੇ ਸੰਸਦ ਆ ਗਈ।
ਹਾਂਜੀ।
ਫਿਰ ਹਰ ਸੂਬੇ ਦੀ ਸਰਕਾਰ ਤੇ ਉਹਨਾਂ ਦੀ ਵਿਧਾਨ ਸਭਾ।
ਠੀਕ ਹੈ।
ਪਰ ਇੱਥੇ ਗੱਲ ਖਤਮ ਨਹੀਂ ਹੁੰਦੀ। ਇਸ ਵਿੱਚ ਸਾਰੀਆਂ ਲੋਕਲ ਅਥਾਰਟੀਆਂ ਵੀ ਸ਼ਾਮਿਲ ਨੇ, ਜਿਵੇਂ ਆਪਣੀਆਂ ਨਗਰਪਾਲਿਕਾਵਾਂ, ਪੰਚਾਇਤਾਂ।
ਅੱਛਾ।
ਹਾਂ, ਤੇ ਹੋਰ ਅਥਾਰਟੀਆਂ ਵੀ ਜਿਹੜੀਆਂ ਭਾਰਤ ਦੇ ਅੰਦਰ ਨੇ ਜਾਂ ਭਾਰਤ ਸਰਕਾਰ ਦੇ ਕੰਟਰੋਲ ਹੇਠ ਕੰਮ ਕਰਦੀਆਂ ਨੇ, ਜਿਵੇਂ ਆਪਣੀਆਂ ਸਰਕਾਰੀ ਕੰਪਨੀਆਂ ਹੁੰਦੀਆਂ ਨੇ, L I C, O N G C ਵਗੈਰਾ।
ਮਤਲਬ ਦਾਇਰਾ ਕਾਫੀ ਵੱਡਾ ਕਰ ਦਿੱਤਾ ਗਿਆ ਹੈ।
ਬਿਲਕੁਲ। ਇਸ ਦਾ ਫਾਇਦਾ ਇਹ ਹੈ ਕਿ ਜੇ ਕੋਈ ਵੀ ਇਹਨਾਂ ਚੋਂ ਤੁਹਾਡੇ ਮੌਲਿਕ ਹੱਕਾਂ ਨੂੰ ਕੱਟ ਕਰਦਾ ਹੈ, ਤਾਂ ਤੁਸੀਂ ਉਹਨਾਂ ਨੂੰ ਜਵਾਬਦੇਹ ਠਹਿਰਾ ਸਕਦੇ ਹੋ। ਇਹ ਯਕੀਨੀ ਬਣਾਉਂਦਾ ਹੈ ਕਿ ਸ਼ਕਤੀ ਵਰਤਣ ਵਾਲੀ ਲਗਭਗ ਹਰ ਸੰਸਥਾ ਇਹਨਾਂ ਹੱਕਾਂ ਦਾ ਸਨਮਾਨ ਕਰੇ।
ਸਮਝ ਗਿਆ। ਮਤਲਬ ਇਹ ਹੱਕ ਸਿਰਫ ਦਿੱਲੀ ਜਾਂ ਚੰਡੀਗੜ੍ਹ ਦੀਆਂ ਸਰਕਾਰਾਂ ਤੱਕ ਨਹੀਂ, ਸਗੋਂ ਹੇਠਾਂ ਪੰਚਾਇਤ ਪੱਧਰ ਤੱਕ ਜਾਂ ਸਰਕਾਰੀ ਕੰਪਨੀ ਤੱਕ ਵੀ ਲਾਗੂ ਨੇ।
ਹਾਂਜੀ।
ਪਰ ਜੇ ਮੰਨ ਲਓ ਇਹ ਸਟੇਟ ਕੋਈ ਕਾਨੂੰਨ ਹੀ ਅਜਿਹਾ ਬਣਾ ਦੇਵੇ ਜੋ ਇਹਨਾਂ ਹੱਕਾਂ ਦੇ ਉਲਟ ਹੋਵੇ, ਫਿਰ ਕੀ ਉਸ ਲਈ ਵੀ ਕੋਈ ਬਚਾਅ ਹੈ?
ਬਿਲਕੁਲ ਹੈ। ਇੱਥੇ ਆਉਂਦਾ ਹੈ Article ਤੇਰਾਂ, ਜਿਹੜਾ ਇੱਕ ਤਰ੍ਹਾਂ ਨਾਲ ਇਹਨਾਂ ਹੱਕਾਂ ਦਾ ਅ, ਪਹਿਰੇਦਾਰ ਹੈ।
ਅੱਛਾ।
ਹਾਂ, ਇਹ ਸਾਫ਼ ਕਹਿੰਦਾ ਹੈ ਕਿ ਕੋਈ ਵੀ ਕਾਨੂੰਨ, ਚਾਹੇ ਉਹ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਦਾ ਹੋਵੇ ਜਾਂ ਬਾਅਦ ਵਿੱਚ ਬਣਿਆ ਹੋਵੇ, ਜੇ ਉਹ ਕਿਸੇ ਵੀ ਮੌਲਿਕ ਹੱਕ ਨਾਲ ਮੇਲ ਨਹੀਂ ਖਾਂਦਾ ਜਾਂ ਉਸ ਨੂੰ ਘੱਟ ਕਰਦਾ ਹੈ, ਤਾਂ ਉਹ ਕਾਨੂੰਨ ਮਤਲਬ ਉਸ ਹੱਦ ਤੱਕ ਰੱਦ ਮੰਨਿਆ ਜਾਵੇਗਾ, ਬੇਕਾਰ।
ਵੋਇਡ ਯਾਨੀ।
ਹਾਂ, ਵੋਇਡ। ਅਸਲ ਵਿੱਚ ਇਹੀ ਆਰਟੀਕਲ ਹੈ ਜਿਹੜਾ ਅਦਾਲਤਾਂ ਨੂੰ ਨਿਆਇਕ ਸਮੀਖਿਆ ਯਾਨੀ ਜੁਡੀਸ਼ੀਅਲ ਰਿਵਿਊ ਦੀ ਸ਼ਕਤੀ ਦਿੰਦਾ ਹੈ।
ਅੱਛਾ।
ਇਸ ਨਾਲ ਅਦਾਲਤਾਂ ਚੈੱਕ ਕਰ ਸਕਦੀਆਂ ਨੇ ਕਿ ਕੋਈ ਕਾਨੂੰਨ ਸੰਵਿਧਾਨ ਦੇ ਹਿਸਾਬ ਨਾਲ ਸਹੀ ਹੈ ਜਾਂ ਨਹੀਂ। ਜੇ ਉਹ ਮੌਲਿਕ ਹੱਕਾਂ ਦੇ ਖਿਲਾਫ ਹੈ, ਤਾਂ ਅਦਾਲਤ ਉਸ ਨੂੰ ਰੱਦ ਕਰ ਸਕਦੀ ਹੈ। ਇਹ ਲੋਕਤੰਤਰ ਵਿੱਚ ਆਮ ਨਾਗਰਿਕ ਲਈ ਬਹੁਤ ਵੱਡੀ ਸੁਰੱਖਿਆ ਹੈ, ਸੱਚੀ।
ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ Article ਤੇਰਾਂ ਇੱਕ ਕਿਸਮ ਦਾ ਸੁਰੱਖਿਆ ਕਵਚ ਹੋ ਗਿਆ। ਚਲੋ ਹੁਣ ਅੱਗੇ ਵਧਦੇ ਹਾਂ ਬਰਾਬਰੀ ਵੱਲ। Article ਚੌਦਾਂ ਤੋਂ ਸ਼ੁਰੂ ਹੁੰਦਾ ਹੈ। ਇਹ ਕਹਿੰਦਾ ਕਾਨੂੰਨ ਦੇ ਸਾਹਮਣੇ ਬਰਾਬਰੀ ਤੇ ਕਾਨੂੰਨਾਂ ਦੀ ਬਰਾਬਰ ਸੁਰੱਖਿਆ। ਇਹਨਾਂ ਦੋ ਗੱਲਾਂ 'ਚ ਕੋਈ ਫਰਕ ਹੈ?
ਹਾਂ, ਥੋੜਾ ਬਰੀਕ ਜਿਹਾ ਫਰਕ ਹੈ, ਪਰ ਦੋਵੇਂ ਮਿਲ ਕੇ ਬਰਾਬਰੀ ਦੇ ਹੱਕ ਦੀ ਨੀਂਹ ਰੱਖਦੇ ਨੇ।
ਕਾਨੂੰਨ ਦੇ ਸਾਹਮਣੇ ਬਰਾਬਰੀ, ਯਾਨੀ ਇਕੁਐਲਿਟੀ ਬਿਫੋਰ ਲਾਅ, ਇਹ ਅਸੀਂ ਜ਼ਿਆਦਾਤਰ ਬ੍ਰਿਟਨ ਤੋਂ ਲਿਆ ਹੈ। ਇਹਦਾ ਮਤਲਬ ਹੈ ਕਿ ਕੋਈ ਵੀ ਬੰਦਾ ਕਾਨੂੰਨ ਤੋਂ ਉੱਪਰ ਨਹੀਂ।
ਭਾਵੇਂ ਕੋਈ ਵੱਡਾ ਅਫਸਰ ਹੋਵੇ ਜਾਂ ਮੰਤਰੀ।
ਹਾਂ, ਕੋਈ ਵੀ। ਸਾਰੇ ਦੇਸ਼ ਦੇ ਆਮ ਕਾਨੂੰਨ ਦੇ ਅਧੀਨ ਨੇ। ਦੂਜਾ ਹੈ ਕਾਨੂੰਨਾਂ ਦੀ ਬਰਾਬਰ ਸੁਰੱਖਿਆ, ਇਕੁਅਲ ਪ੍ਰੋਟੈਕਸ਼ਨ ਆਫ ਲਾਜ਼। ਇਹ ਅਮਰੀਕਾ ਤੋਂ ਲਿਆ ਸੰਕਲਪ ਹੈ।
ਅੱਛਾ।
ਇਹਦਾ ਮਤਲਬ ਹੈ ਕਿ ਜਿਹੜੇ ਲੋਕ ਇੱਕੋ ਜਿਹੇ ਹਾਲਾਤਾਂ ਵਿੱਚ ਨੇ, ਉਹਨਾਂ ਨਾਲ ਕਾਨੂੰਨ ਇੱਕੋ ਜਿਹਾ ਸਲੂਕ ਕਰੇਗਾ। ਮਤਲਬ ਕਾਨੂੰਨ ਸਾਰਿਆਂ ਤੇ ਬਰਾਬਰ ਲਾਗੂ ਹੋਵੇਗਾ ਤੇ ਸਾਰਿਆਂ ਨੂੰ ਬਿਨਾਂ ਵਿਤਕਰੇ ਸੁਰੱਖਿਆ ਦੇਵੇਗਾ।
ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਸਾਰੇ ਬਿਲਕੁਲ ਇੱਕੋ ਜਿਹੇ ਹੋ ਗਏ, ਜਿਵੇਂ ਬੱਚਿਆਂ ਲਈ ਵੱਖਰੇ ਕਾਨੂੰਨ ਹੁੰਦੇ ਨੇ?
ਨਹੀਂ, ਬਿਲਕੁਲ ਨਹੀਂ। ਇਸ ਦਾ ਮਤਲਬ ਪੂਰਨ ਬਰਾਬਰੀ ਨਹੀਂ। ਸਰਕਾਰ ਵਾਜਿਬ ਕਾਰਨਾਂ ਕਰਕੇ, ਮਤਲਬ ਰੀਜ਼ਨੇਬਲ ਕਲਾਸੀਫਿਕੇਸ਼ਨ ਦੇ ਆਧਾਰ ਤੇ, ਵੱਖਰੇ ਵੱਖਰੇ ਗਰੁੱਪਾਂ ਲਈ ਵੱਖਰੇ ਕਾਨੂੰਨ ਬਣਾ ਸਕਦੀ ਹੈ, ਪਰ ਉਹ ਵੰਡ ਮਨਮਾਨੀ ਨਹੀਂ ਹੋਣੀ ਚਾਹੀਦੀ, ਉਹਦਾ ਕੋਈ ਤਰਕ ਹੋਣਾ ਚਾਹੀਦਾ।
ਠੀਕ ਹੈ, ਇਹ ਤਾਂ ਹੋ ਗਿਆ ਇੱਕ ਆਮ ਸਿਧਾਂਤ। ਪਰ ਰੋਜ਼ ਦੀ ਜ਼ਿੰਦਗੀ 'ਚ, ਜਿਵੇਂ ਸਮਾਜ ਵਿੱਚ ਜਾਂ ਨੌਕਰੀਆਂ ਵੇਲੇ, ਇਹ ਬਰਾਬਰੀ ਕਿਵੇਂ ਲਾਗੂ ਹੁੰਦੀ ਹੈ? ਸ਼ਾਇਦ ਅਗਲੇ ਆਰਟੀਕਲ ਇਸ ਬਾਰੇ ਹੋਣਗੇ।
ਹਾਂਜੀ, ਬਿਲਕੁਲ। Article ਪੰਦਰਾਂ ਤੇ ਸੋਲਾਂ ਇਸੇ ਆਮ ਸਿਧਾਂਤ ਨੂੰ ਹੋਰ ਖਾਸ ਹਾਲਤਾਂ ਵਿੱਚ ਲਾਗੂ ਕਰਦੇ ਨੇ। Article ਪੰਦਰਾਂ ਸਿੱਧਾ ਵਿਤਕਰੇ ਤੇ ਰੋਕ ਲਾਉਂਦਾ ਹੈ।
ਕਿਸ ਤਰ੍ਹਾਂ ਦੇ ਵਿਤਕਰੇ ਤੇ?
ਇਹ ਕਹਿੰਦਾ ਹੈ ਕਿ ਸਟੇਟ, ਯਾਨੀ ਸਰਕਾਰ, ਕਿਸੇ ਵੀ ਨਾਗਰਿਕ ਨਾਲ ਸਿਰਫ ਧਰਮ, ਨਸਲ, ਜਾਤ, ਲਿੰਗ ਜਾਂ ਜਨਮ ਸਥਾਨ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਕਰੇਗੀ।
ਅੱਛਾ, ਸਿਰਫ ਇਹਨਾਂ ਆਧਾਰਾਂ ਤੇ?
ਹਾਂ, ਸਿਰਫ ਸ਼ਬਦ ਮਹੱਤਵਪੂਰਨ ਹੈ। ਤੇ ਇਹ ਰੋਕ ਸਿਰਫ ਸਰਕਾਰ ਤੇ ਨਹੀਂ, ਸਗੋਂ ਆਮ ਜਨਤਕ ਥਾਵਾਂ ਜਿਵੇਂ ਦੁਕਾਨਾਂ, ਹੋਟਲ, ਸਿਨੇਮਾ ਘਰ, ਖੂਹ, ਤਲਾਬ, ਸੜਕਾਂ, ਇਹਨਾਂ ਦੀ ਵਰਤੋਂ ਤੇ ਵੀ ਲਾਗੂ ਹੈ। ਭਾਵੇਂ ਉਹ ਕਿਸੇ ਨਿੱਜੀ ਬੰਦੇ ਦੀਆਂ ਹੋਣ, ਪਰ ਜੇ ਆਮ ਜਨਤਾ ਲਈ ਖੁੱਲੀਆਂ ਨੇ ਤਾਂ ਉੱਥੇ ਵੀ ਇਹਨਾਂ ਆਧਾਰਾਂ ਤੇ ਵਿਤਕਰਾ ਨਹੀਂ ਹੋ ਸਕਦਾ।
ਪਰ ਇਸ ਵਿੱਚ ਕੁਝ ਛੋਟਾਂ ਵੀ ਤਾਂ ਹੁੰਦੀਆਂ ਨੇ, ਜਿਵੇਂ ਔਰਤਾਂ ਜਾਂ ਬੱਚਿਆਂ ਲਈ ਖਾਸ ਪ੍ਰਬੰਧ।
ਹਾਂ, ਬਿਲਕੁਲ। ਇਹ ਆਰਟੀਕਲ ਸਰਕਾਰ ਨੂੰ ਔਰਤਾਂ, ਬੱਚਿਆਂ ਤੇ ਜਿਹੜੇ ਸਮਾਜਿਕ ਤੇ ਵਿਦਿਅਕ ਤੌਰ ਤੇ ਪਛੜੇ ਵਰਗ ਨੇ, ਜਿਵੇਂ ਐਸਸੀ, ਐਸਟੀ, ਓਬੀਸੀ, ਉਹਨਾਂ ਦੀ ਭਲਾਈ ਲਈ ਖਾਸ ਪ੍ਰਬੰਧ ਕਰਨ ਤੋਂ ਨਹੀਂ ਰੋਕਦਾ। ਇਹਨੂੰ ਪੋਜ਼ਿਟਿਵ ਡਿਸਕ੍ਰਿਮੀਨੇਸ਼ਨ ਕਹਿ ਸਕਦੇ ਹਾਂ।
ਠੀਕ ਹੈ, ਤੇ ਫਿਰ ਸਰਕਾਰੀ ਨੌਕਰੀਆਂ ਦਾ ਕੀ? ਕੀ ਉੱਥੇ ਵੀ ਇਹੀ ਗੱਲ ਲਾਗੂ ਹੁੰਦੀ ਹੈ?
ਉਹਦੇ ਲਈ ਖਾਸ ਤੌਰ ਤੇ ਹੈ Article ਸੋਲਾਂ। ਇਹ ਜਨਤਕ ਰੋਜ਼ਗਾਰ, ਯਾਨੀ ਸਰਕਾਰੀ ਨੌਕਰੀਆਂ ਦੇ ਮਾਮਲੇ ਵਿੱਚ ਮੌਕੇ ਦੀ ਬਰਾਬਰੀ ਦੀ ਗੱਲ ਕਰਦਾ ਹੈ।
ਯਾਨੀ ਸਾਰਿਆਂ ਨੂੰ ਬਰਾਬਰ ਮੌਕਾ ਮਿਲੇਗਾ?
ਹਾਂ, ਕਿਸੇ ਵੀ ਨਾਗਰਿਕ ਨਾਲ ਸਿਰਫ ਧਰਮ, ਨਸਲ, ਜਾਤ, ਲਿੰਗ, ਵੰਸ਼, ਜਨਮ ਸਥਾਨ ਜਾਂ ਰਿਹਾਇਸ਼ ਦੇ ਆਧਾਰ ਤੇ ਸਰਕਾਰੀ ਨੌਕਰੀ ਜਾਂ ਅਹੁਦੇ ਲਈ ਵਿਤਕਰਾ ਨਹੀਂ ਕੀਤਾ ਜਾ ਸਕਦਾ। ਪਰ ਜਿਵੇਂ Article ਪੰਦਰਾਂ ਵਿੱਚ ਸੀ, ਇੱਥੇ ਵੀ ਕੁਝ ਅਪਵਾਦ ਨੇ।
ਜਿਵੇਂ ਕਿ ਰਾਖਵਾਂਕਰਨ?
ਹਾਂ, ਜਿਵੇਂ ਸੰਸਦ ਕਿਸੇ ਖਾਸ ਨੌਕਰੀ ਲਈ ਉਸੇ ਇਲਾਕੇ ਦੇ ਵਸਨੀਕ ਹੋਣ ਦੀ ਸ਼ਰਤ ਲਾ ਸਕਦੀ ਹੈ, ਤੇ ਸਭ ਤੋਂ ਮਹੱਤਵਪੂਰਨ, ਸਟੇਟ ਪਛੜੇ ਵਰਗਾਂ ਦੇ ਨਾਗਰਿਕਾਂ ਲਈ, ਜਿਨ੍ਹਾਂ ਦੀ ਨੁਮਾਇੰਦਗੀ ਸਰਕਾਰੀ ਨੌਕਰੀਆਂ ਵਿੱਚ ਪੂਰੀ ਨਹੀਂ, ਉਹਨਾਂ ਲਈ ਰਾਖਵਾਂਕਰਨ ਯਾਨੀ ਰਿਜ਼ਰਵੇਸ਼ਨ ਕਰ ਸਕਦੀ ਹੈ। ਹੁਣ ਤਾਂ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ E W S ਲਈ ਵੀ ਰਾਖਵਾਂਕਰਨ ਹੈ।
ਠੀਕ ਹੈ, ਇਹ ਬਰਾਬਰੀ ਦੀਆਂ ਗੱਲਾਂ ਬਹੁਤ ਅਹਿਮ ਨੇ, ਪਰ ਅੱਗੇ Article ਸਤਾਰਾਂ ਤੇ ਅਠਾਰਾਂ ਆਉਂਦੇ ਨੇ। ਇਹ ਥੋੜੇ ਵੱਖਰੇ ਲੱਗਦੇ ਨੇ, ਜਿਵੇਂ ਕਿਸੇ ਖਾਸ ਸਮੱਸਿਆ ਨੂੰ ਨਿਸ਼ਾਨਾ ਬਣਾ ਰਹੇ ਹੋਣ।
ਤੁਸੀਂ ਸਹੀ ਸਮਝਿਆ। Article ਸਤਾਰਾਂ ਤੇ ਅਠਾਰਾਂ ਸਿੱਧੇ ਤੌਰ ਤੇ ਸਾਡੇ ਸਮਾਜ ਦੀਆਂ ਦੋ ਵੱਡੀਆਂ ਇਤਿਹਾਸਿਕ ਬੁਰਾਈਆਂ ਨੂੰ ਖਤਮ ਕਰਨ ਲਈ ਨੇ। Article ਸਤਾਰਾਂ ਤਾਂ ਬਹੁਤ ਹੀ ਕ੍ਰਾਂਤੀਕਾਰੀ ਹੈ। ਇਹ ਛੂਆਛਾਤ ਯਾਨੀ ਅਨਟਚੇਬਿਲਿਟੀ ਦਾ ਪੂਰੀ ਤਰ੍ਹਾਂ ਖਾਤਮਾ ਕਰਦਾ ਹੈ।
ਸਿਰਫ ਖਾਤਮਾ ਜਾਂ
ਨਹੀਂ, ਸਿਰਫ ਖਾਤਮਾ ਨਹੀਂ, ਇਹ ਕਿਸੇ ਵੀ ਰੂਪ ਵਿੱਚ ਛੂਆਛਾਤ ਕਰਨ ਨੂੰ ਇੱਕ ਸਜ਼ਾਯੋਗ ਅਪਰਾਧ ਵੀ ਬਣਾਉਂਦਾ ਹੈ। ਇਸ ਨੂੰ ਲਾਗੂ ਕਰਨ ਲਈ ਸੰਸਦ ਨੇ ਕਾਨੂੰਨ ਵੀ ਬਣਾਏ ਨੇ, ਜਿਵੇਂ Protection of Civil Rights Act ਉੱਨੀ ਸੌ ਪਚਵੰਜਾ ਤੇ S C S T Act ਉੱਨੀ ਸੌ ਨਵਾਸੀ। ਇਹ ਸਦੀਆਂ ਪੁਰਾਣੀ ਸਮਾਜਿਕ ਬੁਰਾਈ ਨੂੰ ਜੜ੍ਹੋਂ ਪੁੱਟਣ ਦੀ ਕੋਸ਼ਿਸ਼ ਸੀ।
ਵਾਕਈ ਇਹ ਬਹੁਤ ਵੱਡਾ ਕਦਮ ਸੀ। ਤੇ Article ਅਠਾਰਾਂ, ਇਹ ਖਿਤਾਬਾਂ ਯਾਨੀ ਟਾਈਟਲਸ ਨੂੰ ਖਤਮ ਕਰਨ ਦੀ ਗੱਲ ਕਰਦਾ ਹੈ। ਅੱਜ ਕੱਲ੍ਹ ਇਹ ਕਿੰਨਾ ਕੁ ਰੈਲੇਵੈਂਟ ਹੈ? ਕੀ ਇਹਦਾ ਮਤਲਬ ਹੈ ਕਿ ਹੁਣ ਕੋਈ ਸਨਮਾਨ ਜਿਵੇਂ ਭਾਰਤ ਰਤਨ ਨਹੀਂ ਦਿੱਤਾ ਜਾ ਸਕਦਾ?
ਜਿਹੜੇ ਜਨਮ ਜਾਂ ਵਿਸ਼ੇਸ਼ ਅਧਿਕਾਰਾਂ ਤੇ ਆਧਾਰਿਤ ਸਨ ਤੇ ਸਮਾਜ ਵਿੱਚ ਨਕਲੀ ਵਖਰੇਵਾਂ ਪੈਦਾ ਕਰਦੇ ਸਨ, ਜਿਵੇਂ ਅੰਗਰੇਜ਼ਾਂ ਵੇਲੇ ਰਾਏ ਬਹਾਦਰ, ਸਰ, ਨਵਾਬ ਵਗੈਰਾ ਖਿਤਾਬ ਮਿਲਦੇ ਸੀ।
ਹਾਂ, ਸੁਣਿਆ।
Article ਅਠਾਰਾਂ ਇਹੋ ਜਿਹੇ ਖਿਤਾਬ ਦੇਣ ਤੋਂ ਰੋਕਦਾ ਹੈ। ਸਰਕਾਰ ਸਿਰਫ ਦੋ ਤਰ੍ਹਾਂ ਦੇ ਸਨਮਾਨ ਦੇ ਸਕਦੀ ਹੈ, ਫੌਜੀ ਜਾਂ ਵਿਦਿਅਕ, ਜਿਵੇਂ ਜਨਰਲ, ਡਾਕਟਰ, ਪ੍ਰੋਫੈਸਰ।
ਅੱਛਾ।
ਤੇ ਕੋਈ ਭਾਰਤੀ ਨਾਗਰਿਕ ਬਾਹਰਲੇ ਦੇਸ਼ ਤੋਂ ਵੀ ਕੋਈ ਅਜਿਹਾ ਖਿਤਾਬ ਨਹੀਂ ਲੈ ਸਕਦਾ। ਜਿੱਥੋਂ ਤੱਕ ਭਾਰਤ ਰਤਨ, ਪਦਮ ਵਿਭੂਸ਼ਣ ਵਗੈਰਾ ਦੀ ਗੱਲ ਹੈ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇਹ ਖਿਤਾਬ ਨਹੀਂ, ਇਹ ਤਾਂ ਯੋਗਤਾ ਲਈ ਦਿੱਤੇ ਗਏ ਸਨਮਾਨ ਨੇ, ਪਰ ਇਹਨਾਂ ਨੂੰ ਨਾਂ ਦੇ ਅੱਗੇ ਪਿੱਛੇ ਲਾ ਕੇ ਵਰਤਣਾ ਨਹੀਂ ਚਾਹੀਦਾ। ਇਸ ਲਈ Article ਅਠਾਰਾਂ ਅਸਲ ਵਿੱਚ ਲੋਕਤੰਤਰੀ ਬਰਾਬਰੀ ਨੂੰ ਮਜ਼ਬੂਤ ਕਰਦਾ ਹੈ।
ਠੀਕ ਹੈ, ਇਹ ਵੀ ਸਮਝ ਆ ਗਿਆ। ਤਾਂ ਬਰਾਬਰੀ ਤੋਂ ਬਾਅਦ ਹੁਣ ਆਉਂਦੇ ਹਾਂ ਆਜ਼ਾਦੀਆਂ ਤੇ। Article ਉੱਨੀ ਇਸ ਲਈ ਬਹੁਤ ਮਸ਼ਹੂਰ ਹੈ। ਇਹ ਕਿਹੜੀਆਂ-ਕਿਹੜੀਆਂ ਆਜ਼ਾਦੀਆਂ ਦੀ ਗੱਲ ਕਰਦਾ ਹੈ?
ਹਾਂਜੀ, Article ਉੱਨੀ ਨੂੰ ਤਾਂ ਲੋਕਤੰਤਰ ਦਾ ਥੰਮ੍ਹ ਹੀ ਕਿਹਾ ਜਾਂਦਾ ਹੈ। ਇਹ ਭਾਰਤੀ ਨਾਗਰਿਕਾਂ ਨੂੰ, ਧਿਆਨ ਦੇਣਾ, ਸਿਰਫ ਨਾਗਰਿਕਾਂ ਨੂੰ ਛੇ ਬੁਨਿਆਦੀ ਆਜ਼ਾਦੀਆਂ ਦਿੰਦਾ ਹੈ।
ਛੇ ਕਿਹੜੀਆਂ?
ਪਹਿਲੀ, ਬੋਲਣ ਤੇ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ, ਯਾਨੀ freedom of speech and expression.
ਸਭ ਤੋਂ ਮਸ਼ਹੂਰ?
ਬਿਲਕੁਲ। ਦੂਜੀ, ਸ਼ਾਂਤੀ ਨਾਲ ਤੇ ਬਿਨਾਂ ਹਥਿਆਰਾਂ ਦੇ ਇਕੱਠੇ ਹੋਣ ਦੀ ਆਜ਼ਾਦੀ। ਤੀਜੀ, ਸੰਘ ਜਾਂ ਯੂਨੀਅਨ ਜਾਂ ਹੁਣ ਸਹਿਕਾਰੀ ਸਭਾਵਾਂ ਬਣਾਉਣ ਦੀ ਆਜ਼ਾਦੀ।
ਯਾਨੀ ਐਸੋਸੀਏਸ਼ਨ ਵਗੈਰਾ।
ਹਾਂ। ਚੌਥੀ, ਭਾਰਤ ਵਿੱਚ ਕਿਤੇ ਵੀ ਆਉਣ ਜਾਣ ਦੀ ਆਜ਼ਾਦੀ। ਪੰਜਵੀਂ, ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਰਹਿਣ ਤੇ ਵਸਣ ਦੀ ਆਜ਼ਾਦੀ। ਤੇ ਛੇਵੀਂ, ਕੋਈ ਵੀ ਕੰਮ ਧੰਦਾ, ਵਪਾਰ ਜਾਂ ਕਾਰੋਬਾਰ ਕਰਨ ਦੀ ਆਜ਼ਾਦੀ।
ਹੂੰ
ਇਹ ਛੇ ਆਜ਼ਾਦੀਆਂ ਨਾਗਰਿਕਾਂ ਦੇ ਵਿਕਾਸ ਲਈ ਤੇ ਲੋਕਤੰਤਰ ਵਿੱਚ ਹਿੱਸਾ ਲੈਣ ਲਈ ਬਹੁਤ ਜ਼ਰੂਰੀ ਨੇ।
ਇਹ ਛੇ ਦੀਆਂ ਛੇ ਕਾਫੀ ਵੱਡੀਆਂ ਲੱਗਦੀਆਂ ਨੇ, ਪਰ ਕੀ ਇਹ ਬਿਲਕੁਲ ਬੇਲਗਾਮ ਨੇ? ਮਤਲਬ ਜਿਵੇਂ ਬੋਲਣ ਦੀ ਆਜ਼ਾਦੀ ਹੈ, ਤਾਂ ਕੀ ਕੋਈ ਕੁਝ ਵੀ ਬੋਲ ਸਕਦਾ ਹੈ? ਉਹ ਵਾਜਬ ਪਾਬੰਦੀਆਂ ਵਾਲੀ ਗੱਲ ਵੀ ਤਾਂ ਹੈ, ਰੀਜ਼ਨੇਬਲ ਰਿਸਟ੍ਰਿਕਸ਼ਨਸ।
ਬਹੁਤ ਸਹੀ ਸਵਾਲ ਹੈ। ਨਹੀਂ, ਇਹਨਾਂ ਵਿੱਚੋਂ ਕੋਈ ਵੀ ਆਜ਼ਾਦੀ ਐਬਸੋਲਿਊਟ ਨਹੀਂ ਹੈ, ਅਸੀਮਿਤ ਨਹੀਂ ਹੈ। ਸੰਵਿਧਾਨ ਖੁਦ ਹੀ ਇਹਨਾਂ ਤੇ ਵਾਜਿਬ ਪਾਬੰਦੀਆਂ ਲਾਉਣ ਦੀ ਇਜਾਜ਼ਤ ਦਿੰਦਾ ਹੈ।
ਪਰ ਵਾਜਿਬ ਕਿਵੇਂ ਤੈਅ ਹੁੰਦਾ?
ਦੇਖੋ, ਪਾਬੰਦੀਆਂ ਸਿਰਫ ਉਹਨਾਂ ਕਾਰਨਾਂ ਕਰਕੇ ਲੱਗ ਸਕਦੀਆਂ ਨੇ ਜੋ Article ਉੱਨੀ ਵਿੱਚ ਹੀ ਲਿਖੇ ਹੋਏ ਨੇ, ਜਿਵੇਂ ਦੇਸ਼ ਦੀ ਸੁਰੱਖਿਆ, ਅਖੰਡਤਾ, ਬਾਹਰਲੇ ਦੇਸ਼ਾਂ ਨਾਲ ਦੋਸਤਾਨਾ ਸਬੰਧ, ਪਬਲਿਕ ਆਰਡਰ, ਨੈਤਿਕਤਾ, ਅਦਾਲਤ ਦੀ ਮਾਨਹਾਨੀ, ਕਿਸੇ ਦੀ ਬਦਨਾਮੀ ਜਾਂ ਕਿਸੇ ਜੁਰਮ ਲਈ ਉਕਸਾਉਣਾ।
ਠੀਕ ਹੈ।
ਤੇ ਸਭ ਤੋਂ ਜ਼ਰੂਰੀ ਗੱਲ, ਪਾਬੰਦੀ ਵਾਜਿਬ ਹੋਣੀ ਚਾਹੀਦੀ ਹੈ, ਮਨਮਾਨੀ ਨਹੀਂ। ਤੇ ਕੋਈ ਪਾਬੰਦੀ ਵਾਜਿਬ ਹੈ ਜਾਂ ਨਹੀਂ, ਇਸ ਦਾ ਫੈਸਲਾ ਅਦਾਲਤਾਂ ਕਰ ਸਕਦੀਆਂ ਨੇ। ਤਾਂ ਇਹ ਇੱਕ ਸੰਤੁਲਨ ਬਣਾਇਆ ਗਿਆ ਹੈ ਬੰਦੇ ਦੀ ਆਜ਼ਾਦੀ ਤੇ ਸਮਾਜ ਦੇ ਹਿੱਤਾਂ ਵਿਚਕਾਰ।
ਠੀਕ ਹੈ, ਇਹ ਸੰਤੁਲਨ ਸਮਝ ਆਇਆ। ਹੁਣ ਅੱਗੇ ਚੱਲਦੇ ਹਾਂ। ਜੇ ਕਿਸੇ ਬੰਦੇ ਤੇ ਕੋਈ ਜੁਰਮ ਦਾ ਇਲਜ਼ਾਮ ਲੱਗ ਜਾਵੇ, ਤਾਂ ਕਾਨੂੰਨੀ ਕਾਰਵਾਈ ਦੌਰਾਨ ਉਸ ਨੂੰ ਕੀ ਬਚਾਅ ਮਿਲਦਾ ਹੈ? ਮੇਰਾ ਖਿਆਲ ਹੈ Article ਵੀਹ ਇਸ ਬਾਰੇ ਹੈ।
ਜਦੋਂ ਕਿਸੇ ਤੇ ਅਪਰਾਧ ਦਾ ਦੋਸ਼ ਲੱਗਦਾ ਹੈ, ਉਸ ਸਥਿਤੀ ਵਿੱਚ ਕੁਝ ਬਹੁਤ ਜ਼ਰੂਰੀ ਸੁਰੱਖਿਆਵਾਂ ਦਿੰਦਾ ਹੈ। ਇਹ ਨਿਰਪੱਖ ਸੁਣਵਾਈ, ਫੇਅਰ ਟ੍ਰਾਇਲ ਦੇ ਸਿਧਾਂਤ ਨੂੰ ਪੱਕਾ ਕਰਦਾ ਹੈ। ਇਸ ਵਿੱਚ ਤਿੰਨ ਮੁੱਖ ਗੱਲਾਂ ਨੇ।
ਕਿਹੜੀਆਂ ਤਿੰਨ?
ਪਹਿਲੀ, ਐਕਸ ਪੋਸਟ ਫੈਕਟੋ ਕਾਨੂੰਨ ਤੋਂ ਸੁਰੱਖਿਆ। ਇਹਦਾ ਮਤਲਬ ਕਿਸੇ ਨੂੰ ਉਸ ਕੰਮ ਲਈ ਸਜ਼ਾ ਨਹੀਂ ਮਿਲ ਸਕਦੀ ਜਿਹੜਾ ਉਦੋਂ ਕਾਨੂੰਨੀ ਤੌਰ ਤੇ ਜੁਰਮ ਨਹੀਂ ਸੀ ਜਦੋਂ ਉਸਨੇ ਉਹ ਕੰਮ ਕੀਤਾ।
ਅੱਛਾ, ਮਤਲਬ ਕਾਨੂੰਨ ਪਿੱਛੇ ਜਾ ਕੇ ਲਾਗੂ ਨਹੀਂ ਹੋ ਸਕਦਾ।
ਹਾਂ, ਸਜ਼ਾ ਦੇਣ ਲਈ ਨਹੀਂ, ਤੇ ਨਾ ਹੀ ਉਸ ਸਮੇਂ ਦੇ ਕਾਨੂੰਨ ਤੋਂ ਵੱਧ ਸਜ਼ਾ ਦਿੱਤੀ ਜਾ ਸਕਦੀ ਹੈ। ਦੂਜੀ, ਦੋਹਰੀ ਸਜ਼ਾ ਤੋਂ ਸੁਰੱਖਿਆ, ਨੋ ਡਬਲ ਜੈਪਰਡੀ, ਯਾਨੀ ਇੱਕੋ ਜੁਰਮ ਲਈ ਕਿਸੇ ਤੇ ਇੱਕ ਤੋਂ ਵੱਧ ਵਾਰ ਮੁਕੱਦਮਾ ਚਲਾ ਕੇ ਸਜ਼ਾ ਨਹੀਂ ਦਿੱਤੀ ਜਾ ਸਕਦੀ।
ਇੱਕ ਜੁਰਮ, ਇੱਕ ਸਜ਼ਾ।
ਬਿਲਕੁਲ। ਤੇ ਤੀਜੀ, ਸਵੈ ਦੋਸ਼ ਵਿਰੁੱਧ ਸੁਰੱਖਿਆ, ਨੋ ਸੈਲਫ ਇਨਕ੍ਰਿਮੀਨੇਸ਼ਨ, ਯਾਨੀ ਕਿਸੇ ਵੀ ਮੁਲਜ਼ਮ ਨੂੰ ਆਪਣੇ ਹੀ ਖਿਲਾਫ ਗਵਾਹੀ ਦੇਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਇਸ ਨੂੰ ਚੁੱਪ ਰਹਿਣ ਦਾ ਅਧਿਕਾਰ ਵੀ ਕਹਿੰਦੇ ਨੇ।
Right to silence.
ਹਾਂਜੀ, ਤੇ ਤਿੰਨੇ ਸੁਰੱਖਿਆਵਾਂ ਹਰ ਵਿਅਕਤੀ ਨੂੰ ਮਿਲਦੀਆਂ ਨੇ, ਭਾਵੇਂ ਉਹ ਨਾਗਰਿਕ ਹੋਵੇ ਜਾਂ ਨਾ।
ਇਹ ਤਾਂ ਬਹੁਤ ਬੁਨਿਆਦੀ ਨੇ ਨਿਆਂ ਲਈ। ਪਰ ਜਦੋਂ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਵੇਲੇ ਤੇ ਕੀ ਹੱਕ ਹੁੰਦੇ ਨੇ? Article ਬਾਈ ਸ਼ਾਇਦ ਇਸ ਬਾਰੇ।
ਸਹੀ ਕਿਹਾ। Article ਬਾਈ ਗ੍ਰਿਫਤਾਰੀ ਤੇ ਨਜ਼ਰਬੰਦੀ, ਯਾਨੀ ਡਿਟੈਂਸ਼ਨ ਤੋਂ ਬਚਾਅ ਦਿੰਦਾ ਹੈ। ਇਸ ਦੇ ਨਾਲ ਦੋ ਹਿੱਸੇ ਨੇ। ਪਹਿਲਾ ਹਿੱਸਾ ਆਮ ਕਾਨੂੰਨ ਤਹਿਤ ਜਦੋਂ ਕੋਈ ਗ੍ਰਿਫਤਾਰ ਹੁੰਦਾ ਹੈ, ਉਸ ਤੇ ਲਾਗੂ ਹੁੰਦਾ ਹੈ।
ਆਮ ਕਾਨੂੰਨ ਮਤਲਬ?
ਮਤਲਬ ਜਿਵੇਂ ਆਈਪੀਸੀ ਵਗੈਰਾ ਦੇ ਤਹਿਤ। ਅਜਿਹੇ ਮਾਮਲਿਆਂ ਵਿੱਚ ਗ੍ਰਿਫਤਾਰ ਬੰਦੇ ਨੂੰ ਕੁਝ ਹੱਕ ਮਿਲਦੇ ਨੇ।
ਜਿਵੇਂ ਕਿ?
ਉਸ ਨੂੰ ਗ੍ਰਿਫਤਾਰੀ ਦਾ ਕਾਰਨ ਦੱਸਣਾ ਪਵੇਗਾ।
ਉਸ ਨੂੰ ਆਪਣੀ ਮਰਜ਼ੀ ਦੇ ਵਕੀਲ ਨਾਲ ਸਲਾਹ ਕਰਨ ਤੇ ਆਪਣਾ ਬਚਾਅ ਕਰਵਾਉਣ ਦਾ ਹੱਕ ਹੈ।
ਹਾਂਜੀ।
ਉਸ ਨੂੰ ਗ੍ਰਿਫਤਾਰੀ ਦੇ ਚੌਵੀ ਘੰਟਿਆਂ ਦੇ ਅੰਦਰ-ਅੰਦਰ ਆਉਣ ਜਾਣ ਦਾ ਸਮਾਂ ਕੱਢ ਕੇ ਨੇੜੇ ਦੇ ਮੈਜਿਸਟ੍ਰੇਟ ਸਾਹਮਣੇ ਪੇਸ਼ ਕਰਨਾ ਜ਼ਰੂਰੀ ਹੈ ਤੇ ਮੈਜਿਸਟ੍ਰੇਟ ਦੀ ਇਜਾਜ਼ਤ ਬਿਨਾਂ ਉਸ ਨੂੰ ਚੌਵੀ ਘੰਟਿਆਂ ਤੋਂ ਵੱਧ ਹਿਰਾਸਤ ਵਿੱਚ ਨਹੀਂ ਰੱਖਿਆ ਜਾ ਸਕਦਾ।
ਇਹ ਤਾਂ ਆਮ ਗ੍ਰਿਫਤਾਰੀ ਹੋ ਗਈ, ਪਰ ਇਸੇ ਆਰਟੀਕਲ ਵਿੱਚ ਮੈਂ ਸੁਣਿਆ ਨਿਵਾਰਕ ਨਜ਼ਰਬੰਦੀ ਜਾਂ ਪ੍ਰੀਵੈਂਟਿਵ ਡਿਟੈਂਸ਼ਨ ਦੀ ਵੀ ਗੱਲ ਹੈ। ਉਹ ਕੀ ਚੀਜ਼ ਹੈ? ਉਹ ਤਾਂ ਕਾਫੀ ਡਰਾਉਣੀ ਜਿਹੀ ਲੱਗਦੀ ਹੈ ਕਿ ਬਿਨਾਂ ਜੁਰਮ ਕੀਤੇ ਹੀ ਫੜ ਲਿਆ।
ਹਾਂ, ਇਹ ਇੱਕ ਅਮ, ਕਾਫੀ ਸੰਵੇਦਨਸ਼ੀਲ ਤੇ ਬਹਿਸ ਵਾਲਾ ਮੁੱਦਾ ਹੈ। Article ਬਾਈ ਦਾ ਦੂਜਾ ਹਿੱਸਾ ਇਸੇ ਬਾਰੇ ਹੈ। ਨਿਵਾਰਕ ਨਜ਼ਰਬੰਦੀ ਦਾ ਮਤਲਬ ਹੈ ਕਿਸੇ ਬੰਦੇ ਨੂੰ ਜੁਰਮ ਕਰਨ ਤੋਂ ਰੋਕਣ ਲਈ ਹਿਰਾਸਤ ਵਿੱਚ ਲੈਣਾ।
ਜੁਰਮ ਕਰਨ ਤੋਂ ਪਹਿਲਾਂ?
ਹਾਂ, ਇਸ ਸ਼ੱਕ ਤੇ ਕਿ ਉਹ ਭਵਿੱਖ ਵਿੱਚ ਦੇਸ਼ ਦੀ ਸੁਰੱਖਿਆ, ਪਬਲਿਕ ਆਰਡਰ ਜਾਂ ਜ਼ਰੂਰੀ ਸੇਵਾਵਾਂ ਲਈ ਖਤਰਾ ਬਣ ਸਕਦਾ ਹੈ। ਇਹ ਸਜ਼ਾ ਨਹੀਂ, ਇਹ ਇੱਕ ਤਰ੍ਹਾਂ ਦੀ ਰੋਕਥਾਮ ਹੈ।
ਪਰ ਫਿਰ ਤੋਂ ਚੌਵੀ ਘੰਟੇ ਵਾਲਾ ਨਿਯਮ?
ਉਹ ਇਸ ਤੇ ਆਮ ਤੌਰ ਤੇ ਲਾਗੂ ਨਹੀਂ ਹੁੰਦਾ, ਪਰ ਸੰਵਿਧਾਨ ਨੇ ਇੱਥੇ ਵੀ ਕੁਝ ਥੋੜੀਆਂ ਸੁਰੱਖਿਆਵਾਂ ਦਿੱਤੀਆਂ ਨੇ, ਜਿਵੇਂ ਆਮ ਤੌਰ ਤੇ ਕਿਸੇ ਨੂੰ ਤਿੰਨ ਮਹੀਨਿਆਂ ਤੋਂ ਵੱਧ ਨਜ਼ਰਬੰਦ ਨਹੀਂ ਰੱਖਿਆ ਜਾ ਸਕਦਾ।
ਸਿਰਫ ਤਿੰਨ ਮਹੀਨੇ?
ਹਾਂ, ਜੇ ਇਸ ਤੋਂ ਵੱਧ ਰੱਖਣਾ ਹੋਵੇ ਤਾਂ ਇੱਕ ਸਲਾਹਕਾਰ ਬੋਰਡ ਬਣਦਾ ਹੈ, ਜਿਸ ਵਿੱਚ ਹਾਈ ਕੋਰਟ ਦੇ ਜੱਜ ਜਾਂ ਉਸ ਪੱਧਰ ਦੇ ਲੋਕ ਹੁੰਦੇ ਨੇ। ਜੇ ਉਹ ਬੋਰਡ ਕਹੇ ਕਿ ਹਾਂ, ਕਾਰਨ ਸਹੀ ਹੈ, ਤਾਂ ਹੀ ਤਿੰਨ ਮਹੀਨਿਆਂ ਤੋਂ ਵੱਧ ਰੱਖਿਆ ਜਾ ਸਕਦਾ ਹੈ।
ਅੱਛਾ।
ਤੇ ਨਜ਼ਰਬੰਦ ਬੰਦੇ ਨੂੰ ਜਿੰਨੀ ਜਲਦੀ ਹੋ ਸਕੇ ਉਸ ਦੀ ਨਜ਼ਰਬੰਦੀ ਦਾ ਕਾਰਨ ਦੱਸਣਾ ਹੁੰਦਾ ਹੈ। ਹਾਲਾਂਕਿ ਜੇ ਸਰਕਾਰ ਨੂੰ ਲੱਗੇ ਕਿ ਕੋਈ ਗੱਲ ਦੱਸਣੀ ਜਨਤਕ ਹਿੱਤ ਵਿੱਚ ਨਹੀਂ, ਤਾਂ ਉਹ ਸ਼ਾਇਦ ਨਾ ਦੱਸੇ।
ਹੂੰ।
ਤੇ ਉਸ ਬੰਦੇ ਨੂੰ ਆਪਣੀ ਨਜ਼ਰਬੰਦੀ ਦੇ ਖਿਲਾਫ ਆਪਣਾ ਪੱਖ ਰੱਖਣ ਦਾ ਮੌਕਾ ਵੀ ਦੇਣਾ ਹੁੰਦਾ ਹੈ। ਪਰ ਇਹ ਸੱਚ ਹੈ ਕਿ ਇਹ ਇੱਕ ਅਜਿਹੀ ਵਿਵਸਥਾ ਹੈ ਜਿਹੜੀ ਵਿਅਕਤੀਗਤ ਆਜ਼ਾਦੀ ਦਾ ਵੱਡਾ ਅਪਵਾਦ ਹੈ ਤੇ ਇਸ ਦੀ ਦੁਰਵਰਤੋਂ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ।
ਹਾਂ, ਇਹ ਵਾਕਈ ਗੁੰਝਲਦਾਰ ਮਾਮਲਾ ਹੈ। ਚਲੋ, ਹੁਣ ਆਉਂਦੇ ਹਾਂ ਉਸ ਆਰਟੀਕਲ ਤੇ ਜਿਸ ਨੂੰ ਸ਼ਾਇਦ ਸਭ ਤੋਂ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ, Article ਇੱਕੀ, ਜੀਵਨ ਤੇ ਨਿੱਜੀ ਆਜ਼ਾਦੀ ਦਾ ਅਧਿਕਾਰ। ਇਸ ਦੀ ਭਾਸ਼ਾ ਤਾਂ ਬੜੀ ਸਿੱਧੀ ਜਿਹੀ ਹੈ: ਕਿਸੇ ਵੀ ਵਿਅਕਤੀ ਨੂੰ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਤੋਂ ਬਿਨਾਂ ਉਸ ਦੇ ਜੀਵਨ ਜਾਂ ਨਿੱਜੀ ਆਜ਼ਾਦੀ ਤੋਂ ਵਾਂਝਾ ਨਹੀਂ ਕੀਤਾ ਜਾਵੇਗਾ। ਪਰ ਕਹਿੰਦੇ ਨੇ ਕਿ ਇਸ ਸਿੱਧੀ ਜਿਹੀ ਲਾਈਨ ਦੇ ਅਰਥ ਬਹੁਤ ਡੂੰਘੇ ਹੋ ਗਏ ਨੇ।
ਬਿਲਕੁਲ। Article ਇੱਕੀ ਨੂੰ ਭਾਰਤੀ ਸੰਵਿਧਾਨ ਦੀ ਕਹਿ ਲੋ ਜਿੰਦ ਜਾਨ ਮੰਨਿਆ ਜਾਂਦਾ ਹੈ। ਪਹਿਲੀ ਗੱਲ, ਇਹ ਸਿਰਫ ਨਾਗਰਿਕਾਂ ਲਈ ਨਹੀਂ, ਭਾਰਤ ਵਿੱਚ ਮੌਜੂਦ ਹਰ ਬੰਦੇ ਲਈ ਹੈ, ਚਾਹੇ ਉਹ ਵਿਦੇਸ਼ੀ ਹੀ ਕਿਉਂ ਨਾ ਹੋਵੇ।
ਅੱਛਾ, ਸਾਰਿਆਂ ਲਈ।
ਹਾਂ। ਦੂਜੀ ਗੱਲ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇੱਥੇ ਜੀਵਨ ਦਾ ਮਤਲਬ ਸਿਰਫ ਸਾਹ ਲੈਣਾ ਨਹੀਂ, ਸਿਰਫ ਜਿਉਂਦੇ ਰਹਿਣਾ ਨਹੀਂ। ਇਹਦਾ ਮਤਲਬ ਹੈ ਮਨੁੱਖੀ ਗਰਿਮਾ ਨਾਲ ਜੀਵਨ, ਯਾਨੀ ਲਾਈਫ ਵਿਦ ਹਿਊਮਨ ਡਿਗਨਿਟੀ।
ਇੱਜ਼ਤ ਨਾਲ ਜੀਣਾ।
ਹਾਂਜੀ।
ਤੇ ਨਿੱਜੀ ਆਜ਼ਾਦੀ ਦਾ ਮਤਲਬ ਵੀ ਬਹੁਤ ਬਹੁਤ ਵਿਸ਼ਾਲ ਹੈ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਤੁਸੀਂ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੀ ਗੱਲ ਕੀਤੀ, ਸ਼ੁਰੂ ਵਿੱਚ ਇਹਦਾ ਮਤਲਬ ਸੀ ਕਿ ਬਸ ਕੋਈ ਕਾਨੂੰਨ ਹੋਣਾ ਚਾਹੀਦਾ ਹੈ। ਪਰ ਮੇਨਕਾ ਗਾਂਧੀ ਕੇਸ ਉੱਨੀ ਸੌ ਅਠੱਤਰ ਤੋਂ ਬਾਅਦ ਕੋਰਟ ਨੇ ਕਿਹਾ ਕਿ ਉਹ ਪ੍ਰਕਿਰਿਆ ਸਿਰਫ ਹੋਣੀ ਹੀ ਨਹੀਂ ਚਾਹੀਦੀ, ਸਗੋਂ ਉਹ ਨਿਰਪੱਖ, ਉਚਿਤ ਤੇ ਤਰਕਸੰਗਤ ਵੀ ਹੋਣੀ ਚਾਹੀਦੀ ਹੈ, ਫੇਅਰ, ਜਸਟ ਐਂਡ ਰੀਜ਼ਨੇਬਲ।
ਇਸ ਇੱਕ ਬਦਲਾਅ ਨੇ ਸਾਰਾ ਕੁਝ ਬਦਲ ਦਿੱਤਾ ਹੋਣਾ ਹੈ।
ਬਿਲਕੁਲ। ਇਸ ਨਾਲ Article ਇੱਕੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੋ ਗਿਆ।
ਤਾਂ ਫਿਰ ਇਹਦਾ ਮਤਲਬ ਇਹ ਹੋਇਆ ਕਿ ਬਹੁਤ ਸਾਰੇ ਹੋਰ ਹੱਕ ਜਿਹੜੇ ਸ਼ਾਇਦ ਸਿੱਧੇ-ਸਿੱਧੇ ਲਿਖੇ ਵੀ ਨਹੀਂ ਹੋਏ, ਉਹ ਵੀ ਹੁਣ Article ਇੱਕੀ ਦਾ ਹਿੱਸਾ ਬਣ ਗਏ ਨੇ। ਕੁਝ ਉਦਾਹਰਣਾਂ ਦੇ ਸਕਦੇ ਹੋ?
ਹਾਂ, ਬਹੁਤ ਸਾਰੀਆਂ। ਸੁਪਰੀਮ ਕੋਰਟ ਨੇ ਸਮੇਂ-ਸਮੇਂ ਤੇ ਇਸ ਦੀ ਵਿਆਖਿਆ ਨੂੰ ਵਧਾਇਆ ਹੈ। ਜਿਵੇਂ ਮਾਣ ਨਾਲ ਜਿਉਣ ਦਾ ਹੱਕ ਤਾਂ ਹੈ ਹੀ।
ਹਾਂਜੀ।
ਫਿਰ ਰੋਜ਼ੀ ਰੋਟੀ ਕਮਾਉਣ ਦਾ ਹੱਕ, ਰਾਈਟ ਟੂ ਲਾਈਵਲੀਹੁੱਡ, ਨਿਜਤਾ ਦਾ ਅਧਿਕਾਰ, ਰਾਈਟ ਟੂ ਪ੍ਰਾਈਵੇਸੀ, ਇਹ ਤਾਂ ਹੁਣ ਬਹੁਤ ਚਰਚਾ ਵਿੱਚ ਹੈ, ਖਾਸ ਕਰਕੇ ਪੁੱਟਾਸਵਾਮੀ ਕੇਸ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਸ ਨੂੰ ਬੁਨਿਆਦੀ ਹੱਕ ਮੰਨਿਆ ਗਿਆ ਹੈ।
ਹਾਂ, ਸੁਣਿਆ ਸੀ।
ਫਿਰ ਰਹਿਣ ਲਈ ਥਾਂ ਯਾਨੀ ਸ਼ੈਲਟਰ ਦਾ ਹੱਕ, ਚੰਗੀ ਸਿਹਤ ਦਾ ਹੱਕ, ਸਾਫ਼ ਵਾਤਾਵਰਣ ਦਾ ਹੱਕ, ਜਿਵੇਂ ਪ੍ਰਦੂਸ਼ਣ ਮੁਕਤ ਪਾਣੀ ਤੇ ਹਵਾ।
ਵਾਹ।
ਤੇਜ਼ੀ ਨਾਲ ਮੁਕੱਦਮਾ ਚੱਲਣ ਦਾ ਹੱਕ, ਰਾਈਟ ਟੂ ਸਪੀਡੀ ਟ੍ਰਾਇਲ, ਵਿਦੇਸ਼ ਜਾਣ ਦਾ ਹੱਕ, ਹਿਰਾਸਤ ਵਿੱਚ ਤਸ਼ੱਦਦ ਨਾ ਹੋਣ ਦਾ ਹੱਕ। ਇਹ ਲਿਸਟ ਬਹੁਤ ਲੰਬੀ ਹੈ ਤੇ ਲਗਾਤਾਰ ਵਧ ਰਹੀ ਹੈ। ਇਸ ਲਈ Article ਇੱਕੀ ਇੱਕ ਜਿਉਂਦਾ ਜਾਗਦਾ, ਵਿਕਾਸ ਕਰਦਾ ਹੋਇਆ ਹੱਕ ਹੈ।
ਇਹ ਸੱਚਮੁੱਚ ਕਮਾਲ ਹੈ ਕਿ ਇੱਕ ਲਾਈਨ ਦੇ ਕਿੰਨੇ ਅਰਥ ਨਿਕਲ ਆਏ। ਇਸੇ ਲੜੀ ਵਿੱਚ ਫਿਰ Article ਇੱਕੀ ਏ ਆਉਂਦਾ ਹੈ, ਸਿੱਖਿਆ ਦਾ ਅਧਿਕਾਰ। ਇਹ ਤਾਂ ਮੂਲ ਸੰਵਿਧਾਨ ਵਿੱਚ ਨਹੀਂ ਸੀ, ਠੀਕ ਹੈ ਨਾ? ਇਹਨੂੰ ਬਾਅਦ ਵਿੱਚ ਜੋੜਿਆ ਗਿਆ।
ਹਾਂ, ਬਿਲਕੁਲ ਠੀਕ। Article ਇੱਕੀ ਏ ਨੂੰ ਦੋ ਹਜ਼ਾਰ ਦੋ ਵਿੱਚ ਛਿਆਸੀਵੀਂ ਸੰਵਿਧਾਨਿਕ ਸੋਧ ਰਾਹੀਂ ਜੋੜਿਆ ਗਿਆ ਸੀ ਤੇ ਲਾਗੂ ਹੋਇਆ ਇੱਕ ਅਪ੍ਰੈਲ ਦੋ ਹਜ਼ਾਰ ਦਸ ਨੂੰ।
ਕਾਫੀ ਦੇਰ ਬਾਅਦ ਲਾਗੂ ਹੋਇਆ।
ਹਾਂ, ਥੋੜਾ ਸਮਾਂ ਲੱਗ ਗਿਆ। ਇਹ ਸਾਫ਼ ਤੌਰ ਤੇ ਕਹਿੰਦਾ ਹੈ ਕਿ ਸਟੇਟ ਛੇ ਤੋਂ ਚੌਦਾਂ ਸਾਲ ਦੀ ਉਮਰ ਦੇ ਸਾਰੇ ਬੱਚਿਆਂ ਨੂੰ ਮੁਫਤ ਤੇ ਲਾਜ਼ਮੀ ਸਿੱਖਿਆ ਦੇਵੇਗੀ। ਇਸ ਨੂੰ ਲਾਗੂ ਕਰਨ ਲਈ ਫਿਰ ਦੋ ਹਜ਼ਾਰ ਨੌਂ ਵਿੱਚ ਆਰ ਟੀ ਈ ਐਕਟ ਯਾਨੀ ਰਾਈਟ ਟੂ ਐਜੂਕੇਸ਼ਨ ਐਕਟ ਬਣਾਇਆ ਗਿਆ।
ਤੇ ਇਸ ਆਰ ਟੀ ਈ ਐਕਟ ਤੇ Article ਇੱਕੀ ਏ ਦੇ ਮੇਨ ਪੁਆਇੰਟ ਕੀ ਨੇ? ਇਹ ਸਿੱਖਿਆ ਨੂੰ ਹੱਕ ਕਿਵੇਂ ਬਣਾਉਂਦੇ ਨੇ?
ਦੇਖੋ, ਕੁਝ ਮੁੱਖ ਗੱਲਾਂ ਨੇ। ਪਹਿਲੀ, ਇਹ ਛੇ ਤੋਂ ਚੌਦਾਂ ਸਾਲ ਦੇ ਹਰ ਬੱਚੇ ਲਈ ਐਲੀਮੈਂਟਰੀ ਸਿੱਖਿਆ ਯਾਨੀ ਪਹਿਲੀ ਤੋਂ ਅੱਠਵੀਂ ਤੱਕ ਨੂੰ ਇੱਕ ਬੁਨਿਆਦੀ ਹੱਕ ਬਣਾਉਂਦਾ ਹੈ।
ਮੌਲਿਕ ਅਧਿਕਾਰ।
ਹਾਂ ਜੀ। ਦੂਸਰਾ, ਸਰਕਾਰੀ ਸਕੂਲਾਂ ਵਿੱਚ ਸਾਰੇ ਬੱਚਿਆਂ ਨੂੰ ਮੁਫਤ ਸਿੱਖਿਆ ਮਿਲੇਗੀ। ਮੁਫਤ ਮਤਲਬ ਕੋਈ ਟਿਊਸ਼ਨ ਫੀਸ ਨਹੀਂ।
ਠੀਕ।
ਤੀਸਰਾ, ਇਹ ਪ੍ਰਾਈਵੇਟ ਸਕੂਲਾਂ ਲਈ ਵੀ ਜ਼ਰੂਰੀ ਬਣਾਉਂਦਾ ਹੈ ਕਿ ਉਹ ਆਪਣੀ ਪਹਿਲੀ ਕਲਾਸ ਵਿੱਚ ਘੱਟੋ-ਘੱਟ ਪੱਚੀ ਪਰਸੈਂਟ ਸੀਟਾਂ ਗਰੀਬ ਜਾਂ ਪਿਛੜੇ ਵਰਗਾਂ ਦੇ ਬੱਚਿਆਂ ਲਈ ਰੱਖਣ ਤੇ ਉਹਨਾਂ ਨੂੰ ਮੁਫਤ ਪੜ੍ਹਾਉਣ।
ਅੱਛਾ, ਪੱਚੀ ਪਰਸੈਂਟ ਪ੍ਰਾਈਵੇਟ ਸਕੂਲਾਂ ਵਿੱਚ ਵੀ।
ਹਾਂ। ਚੌਥਾ, ਇਹ ਸਕੂਲਾਂ ਲਈ ਘੱਟੋ-ਘੱਟ ਸਹੂਲਤਾਂ ਤੇ ਟੀਚਰਾਂ ਦੇ ਸਟੈਂਡਰਡਸ ਵੀ ਤੈਅ ਕਰਦਾ ਹੈ। ਪੰਜਵਾਂ, ਦਾਖਲੇ ਵੇਲੇ ਕੋਈ ਟੈਸਟ ਜਾਂ ਕੈਪੀਟੇਸ਼ਨ ਫੀਸ ਲੈਣ ਤੇ ਰੋਕ ਲਾਉਂਦਾ ਹੈ।
ਹੂੰ।
ਤੇ ਨਾਲ ਹੀ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਾਈ ਗਈ ਹੈ ਕਿ ਉਹ ਬੱਚਿਆਂ ਨੂੰ ਸਕੂਲ ਭੇਜਣ, ਹਾਲਾਂਕਿ ਉਹ ਹੁਣ ਇੱਕ ਮੌਲਿਕ ਕਰਤੱਵ ਵੀ ਹੈ Article ਇਕਵੰਜਾ ਏ ਕੇ ਵਿੱਚ।
ਤਾਂ ਫਿਰ Article ਇੱਕੀ ਤੇ ਇੱਕੀ ਏ ਵਿੱਚ ਮੇਨ ਫਰਕ ਕੀ ਹੋਇਆ? ਦੋਵੇਂ ਬਹੁਤ ਜ਼ਰੂਰੀ ਲੱਗਦੇ ਨੇ।
ਮੇਨ ਫਰਕ ਉਹਨਾਂ ਦੇ ਦਾਇਰੇ ਤੇ ਫੋਕਸ ਦਾ ਹੈ। Article ਇੱਕੀ ਦਾ ਦਾਇਰਾ ਬਹੁਤ ਵੱਡਾ ਹੈ, ਜੀਵਨ ਤੇ ਨਿੱਜੀ ਆਜ਼ਾਦੀ। ਇਹ ਹਰ ਉਮਰ ਦੇ ਸਾਰੇ ਲੋਕਾਂ ਤੇ ਲਾਗੂ ਹੁੰਦਾ ਹੈ। ਇਸ ਵਿੱਚ ਵੀ ਸਿੱਖਿਆ ਦਾ ਹੱਕ ਸ਼ਾਮਿਲ ਮੰਨਿਆ ਜਾਂਦਾ ਸੀ, ਪਰ ਇੱਕ ਲੁਕੇ ਹੋਏ ਹੱਕ ਵਾਂਗ।
ਅੱਛਾ।
ਜਦ ਕਿ Article ਇੱਕੀ ਏ ਖਾਸ ਤੌਰ ਤੇ ਬਿਲਕੁਲ ਸਪਸ਼ਟ ਤੌਰ ਤੇ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਦੀ ਮੁਫਤ ਤੇ ਲਾਜ਼ਮੀ ਐਲੀਮੈਂਟਰੀ ਸਿੱਖਿਆ ਤੇ ਫੋਕਸ ਕਰਦਾ ਹੈ। ਇਸ ਨੂੰ ਇੱਕ ਵੱਖਰਾ ਸਾਫ਼ ਬੁਨਿਆਦੀ ਹੱਕ ਬਣਾ ਦਿੱਤਾ ਗਿਆ ਹੈ ਛਿਆਸੀਵੀਂ ਸੋਧ ਨਾਲ। ਇਹ ਦੱਸਦਾ ਹੈ ਕਿ ਦੇਸ਼ ਨੇ ਐਲੀਮੈਂਟਰੀ ਸਿੱਖਿਆ ਨੂੰ ਕਿੰਨੀ ਜ਼ਿਆਦਾ ਅਹਿਮੀਅਤ ਦਿੱਤੀ ਹੈ।
ਬਹੁਤ ਵਧੀਆ। ਚਲੋ, ਹੁਣ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ, Article ਬਾਰਾਂ ਤੋਂ ਬਾਈ ਤੱਕ, ਤਾਂ ਹਰ ਇੱਕ ਦਾ ਨਿਚੋੜ ਕੀ ਹੈ? ਇੱਕ ਇੱਕ ਲਾਈਨ 'ਚ ਦੱਸ ਸਕਦੇ ਹੋ?
ਹਾਂ, ਕੋਸ਼ਿਸ਼ ਕਰਦੀ ਹਾਂ। ਇੱਕ ਤੇਜ਼ ਨਜ਼ਰ ਮਾਰੀਏ ਤਾਂ
ਨ ਦੱਸਦਾ ਕਿ ਸਟੇਟ ਕੌਣ ਹੈ।
ਠੀਕ, Article ਤੇਰਾਂ, ਹੱਕਾਂ ਖਿਲਾਫ ਕਾਨੂੰਨ ਰੱਦ, ਨਿਆਇਕ ਸਮੀਖਿਆ।
ਹਾਂਜੀ।
Article ਚੌਦਾਂ, ਕਾਨੂੰਨ ਸਾਹਮਣੇ ਸਾਰੇ ਬਰਾਬਰ।
ਧਰਮ, ਜਾਤ, ਲਿੰਗ ਦੇ ਆਧਾਰ ਤੇ ਵਿਤਕਰਾ ਨਹੀਂ।
ਹੂੰ Article ਸੋਲਾਂ, ਸਰਕਾਰੀ ਨੌਕਰੀਆਂ 'ਚ ਬਰਾਬਰ ਮੌਕੇ।
ਛੂਆਛਾਤ ਖਤਮ।
ਬਹੁਤ ਜ਼ਰੂਰੀ।
Article ਅਠਾਰਾਂ, ਰਾਏ ਬਹਾਦਰ ਵਰਗੇ ਖਿਤਾਬ ਖਤਮ।
ਛੇ ਆਜ਼ਾਦੀਆਂ, ਬੋਲਣ, ਇਕੱਠੇ ਹੋਣ ਆਦਿ।
ਨਾਗਰਿਕਾਂ ਲਈ।
ਹਾਂ, ਨਾਗਰਿਕਾਂ ਲਈ। Article ਵੀਹ, ਜੁਰਮ ਦੇ ਦੋਸ਼ 'ਚ ਬਚਾਅ, ਕੋਈ ਪਿਛਲਾ ਕਾਨੂੰਨ, ਦੋਹਰੀ ਸਜ਼ਾ, ਸਵੈ ਦੋਸ਼ ਨਹੀਂ।
ਸਭ ਤੋਂ ਵੱਡਾ, ਜੀਵਨ ਤੇ ਨਿੱਜੀ ਆਜ਼ਾਦੀ, ਇੱਜ਼ਤ, ਨਿੱਜਤਾ ਸਣੇ।
ਸਾਰਿਆਂ ਲਈ।
ਹਾਂ। Article ਇੱਕੀ ਏ, ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਲਈ ਮੁਫਤ ਲਾਜ਼ਮੀ ਸਿੱਖਿਆ ਤੇ Article ਬਾਈ, ਗ੍ਰਿਫਤਾਰੀ ਤੇ ਨਜ਼ਰਬੰਦੀ ਤੋਂ ਸੁਰੱਖਿਆ।
ਕਾਫੀ ਕੁਝ ਕਵਰ ਹੋ ਗਿਆ।
ਹਾਂਜੀ, ਜੇ ਆਪਾਂ ਇਹਨਾਂ ਸਾਰਿਆਂ ਨੂੰ ਇਕੱਠੇ ਦੇਖੀਏ ਤਾਂ ਇਹ ਭਾਰਤੀ ਲੋਕਤੰਤਰ ਦੀ ਨੀਂਹ ਨੇ। ਇਹ ਨਾਗਰਿਕਾਂ ਨੂੰ ਤਾਕਤ ਦਿੰਦੇ ਨੇ ਤੇ ਸਰਕਾਰ ਦੀਆਂ ਸ਼ਕਤੀਆਂ ਤੇ ਲਗਾਮ ਲਾਉਂਦੇ ਨੇ। ਇੱਕ ਚੰਗਾ, ਬਰਾਬਰ ਤੇ ਇੱਜ਼ਤ ਵਾਲਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਖਾਸ ਕਰਕੇ Article ਇੱਕੀ ਜਿਵੇਂ-ਜਿਵੇਂ ਵਿਕਸਿਤ ਹੋ ਰਿਹਾ ਹੈ, ਉਹ ਦਿਖਾਉਂਦਾ ਹੈ ਕਿ ਸਾਡਾ ਸੰਵਿਧਾਨ ਵਾਕਈ ਇੱਕ ਜੀਵਿਤ ਚੀਜ਼ ਹੈ।
ਬਿਲਕੁਲ। ਅੱਜ ਦੀ ਇਸ ਗੱਲਬਾਤ ਵਿੱਚ ਅਸੀਂ ਸੱਚਮੁੱਚ ਭਾਰਤੀ ਸੰਵਿਧਾਨ ਦੇ ਕੁਝ ਬਹੁਤ ਹੀ ਬੁਨਿਆਦੀ ਹੱਕਾਂ, Article ਬਾਰਾਂ ਤੋਂ ਬਾਈ ਤੱਕ, ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਇਹ ਸਿਰਫ ਕਾਨੂੰਨ ਦੀਆਂ ਲਾਈਨਾਂ ਨਹੀਂ, ਇਹ ਸਾਡੇ ਰੋਜ਼ ਦੇ ਤਜਰਬੇ ਨੂੰ, ਸਾਡੇ ਨਾਗਰਿਕ ਹੋਣ ਨੂੰ ਆਕਾਰ ਦਿੰਦੀਆਂ ਨੇ।
ਬਿਨਾਂ ਸ਼ੱਕ। ਇਹਨਾਂ ਹੱਕਾਂ ਬਾਰੇ ਜਾਣਨਾ, ਇਹਨਾਂ ਬਾਰੇ ਸੁਚੇਤ ਰਹਿਣਾ ਮੈਨੂੰ ਲੱਗਦਾ ਹਰ ਨਾਗਰਿਕ ਲਈ ਬਹੁਤ ਜ਼ਰੂਰੀ ਹੈ। ਇਹ ਸਾਨੂੰ ਆਪਣੇ ਹੱਕਾਂ ਲਈ ਲੜਨ ਦੀ ਤਾਕਤ ਵੀ ਦਿੰਦਾ ਹੈ ਤੇ ਨਾਲ ਹੀ ਦੂਜਿਆਂ ਦੇ ਹੱਕਾਂ ਦਾ ਸਤਿਕਾਰ ਕਰਨ ਦੀ ਪ੍ਰੇਰਣਾ ਵੀ।
ਸਹੀ ਗੱਲ ਹੈ। ਜਾਂਦੇ ਜਾਂਦੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਆਪਾਂ ਗੱਲ ਕੀਤੀ Article ਇੱਕੀ ਦੀ, ਮਾਣ ਨਾਲ ਜੀਣ ਦੇ ਅਧਿਕਾਰ ਦੀ, ਜਿਸ ਵਿੱਚ ਨਿੱਜਤਾ ਦਾ ਹੱਕ ਵੀ ਆ ਗਿਆ।
ਹਾਂਜੀ।
ਅੱਜ ਦੇ ਜ਼ਮਾਨੇ 'ਚ ਜਦੋਂ ਸਭ ਕੁਝ ਡਿਜੀਟਲ ਹੋ ਰਿਹਾ, ਸਾਡਾ ਡਾਟਾ ਹਰ ਪਾਸੇ ਹੈ, A I ਆ ਰਹੀ ਹੈ, ਇਸ ਮਾਹੌਲ ਵਿੱਚ ਮਾਣ ਨਾਲ ਜੀਣ ਤੇ ਨਿੱਜਤਾ ਦੇ ਹੱਕ ਦੇ ਕੀ ਨਵੇਂ ਮਤਲਬ ਹੋ ਸਕਦੇ ਨੇ?
ਕੀ ਸਾਨੂੰ ਇਸ ਹੱਕ ਨੂੰ ਨਵੇਂ ਸਿਰਿਓਂ ਦੇਖਣ ਦੀ ਲੋੜ ਹੈ ਇਹਨਾਂ ਨਵੀਆਂ ਚੁਣੌਤੀਆਂ ਦੇ ਸਾਹਮਣੇ? ਸੋਚਣ ਵਾਲੀ ਗੱਲ ਹੈ।
ਹਾਂ, ਬਹੁਤ ਦਿਲਚਸਪ ਸਵਾਲ ਹੈ ਅੱਜ ਦੇ ਸਮੇਂ ਲਈ।